ਅੱਜ ਕੌਮ ਦੇ ਮਹਾਨ ਨਾਇਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ 19ਵਾਂ ਪਰਿਨਿਰਵਾਣ ਦਿਵਸ ਮਨਾਉਣ ਵਾਸਤੇ ਦੁਆਬੇ ਦੀ ਇਤਿਹਾਸਕ ਧਰਤੀ ਫਿਲੌਰ ਵਿਖੇ ਆਪਾਂ ਸਾਰੇ ਇਕੱਠੇ ਹੋਏ ਆ ਤੇ ਇਸ ਪ੍ਰੋਗਰਾਮ ਦੀ ਅਗਵਾਈ ਕਰ ਰਹੇ ਸੂਬੇ ਦੀ ਬੁਲੰਦ ਆਵਾਜ਼ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਸੂਬਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਤੇ ਉਹਨਾਂ ਨਾਲ ਮੈਂ ਕਹਿ ਸਕਦਾ ਕਿ ਸਾਡੇ ਕਰੋੜਾਂ ਲੋਕਾਂ ਦੀ ਵਿਧਾਨ ਸਭਾ ਦੇ ਵਿੱਚ ਆਵਾਜ਼ ਚੁੱਕਣ ਵਾਲੇ ਸਾਡੇ ਇੱਕੋ ਇੱਕ ਬੱਬਰ ਸ਼ੇਰ ਐਮਐਲਏ ਨਛੱਤਰਪਾਲ ਜੀ ਤੇ ਸੂਬੇ ਦੇ ਕੋਆਰਡੀਨੇਟਰ ਭੈਣੀ ਸਾਹਿਬ ਜੀ, ਚੌਧਰੀ ਸਾਹਿਬ ਗੁਰਨਾਮ ਚੌਧਰੀ ਜੀ, ਤੀਰਥ ਰਾਜਪੁਰਾ ਜੀ, ਖੁਸ਼ੀ ਰਾਮ ਜੀ, ਸਾਡੇ ਆਈਏਐਸ ਅਫਸਰ, ਹੋਰ ਸਾਰੇ ਜਿੰਨੇ ਵੀ, ਭੈਣ ਕੁਲਵੰਤ ਕੌਰ ਜੀ, ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਭੈਣ ਕੁਲਵੰਤ ਕੌਰ ਜੀ ਵੀ ਅੱਜ ਵਿਸ਼ੇਸ਼ ਤੌਰ ਤੇ ਸਾਹਿਬ ਜੀ ਨੂੰ ਉਹਨਾਂ ਦੇ ਚਰਨਾਂ ਦੇ ਵਿੱਚ ਫੁੱਲ ਅਰਪਣ ਕਰਨ ਵਾਸਤੇ ਆਪਾਂ ਸਾਰੇ ਇਕੱਠੇ ਹੋਏ ਆ। ਤੇ ਅੱਜ ਆਪਾਂ ਇੱਕ ਤਹੱਈਆ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ ਕਿ 2027 ਦੇ ਵਿੱਚ ਬਹੁਜਨਾਂ ਦਾ ਰਾਜ ਕਾਇਮ ਕਰਨਾ। ਸਤਿਕਾਰਯੋਗ ਸਾਥੀਓ, ਇਕੱਠੇ ਹੋ ਜਾਓ ਆਪਾਂ ਸਾਰੇ। ਜੇ ਇੰਨੇ ਵਰਕਰ ਜਿੰਨੇ ਅਸੀਂ ਇੱਥੇ ਬੈਠੇ ਆ, ਡਰਨਾ ਜਾਂ ਛੱਡ ਕੇ, ਆ ਝੁਕਣਾ ਜਾਂ ਛੱਡ ਕੇ, ਜਿਵੇਂ ਕਿਸੇ ਸ਼ਾਇਰ ਨੇ ਕਿਹਾ, ਬੁਲਬੁਲ ਦੇ ਪੰਜਿਆਂ ਵਿੱਚ ਕਦੇ ਬਾਜ਼ ਨਹੀਂ ਰਹਿੰਦੇ, ਕਾਇਰ ਡਰਪੋਕਾਂ ਕੋਲ ਕਦੇ ਰਾਜ ਨਹੀਂ ਰਹਿੰਦੇ। ਜਿਨ੍ਹਾਂ ਕੌਮਾਂ ਨੂੰ ਹੋਵੇ ਆਦਤ ਸਿਰ ਝੁਕਾ ਕੇ ਤੁਰਨ ਦੀ, ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਰਹਿੰਦੇ, ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਰਹਿੰਦੇ। ਜੇ ਡਿੱਗੀ ਪਈ ਪੱਗ ਮਾਨ ਸਨਮਾਨ ਨਾਲ ਜਿਉਣਾ ਚਾਹੁੰਦੇ ਆ ਤਾਂ ਆਪਾਂ ਨੂੰ ਇਕੱਠੇ ਹੋਣਾ ਪੈਣਾ। ਆਓ ਡਟ ਕੇ 2027 ਦੇ ਵਿੱਚ। ਮੈਂ ਦੇਖਿਆ ਕਿ ਆ ਪਿਛਲੇ ਦਿਨੀਂ ਅਸੀਂ ਵੀ ਸੰਘਰਸ਼ ਲੜੇ ਨੇ। ਨਾਨਕਸਰ ਬੁੰਗਾ ਰਮਦਾਸੀਆ ਸਿੰਘਾ, ਹੱਥ ਖੜੇ ਕਰਕੇ ਦੱਸੋ, ਪਤਾ ਕਿ ਨਹੀਂ ਪਤਾ? ਨਾਨਕਸਰ ਬੁੰਗਾ ਇੱਕ ਉੱਥੇ ਭਗੌੜਾ ਕਹਿੰਦਾ ਸੀ, ਇੱਥੋਂ ਦਾ ਭਗੌੜਾ ਕਹਿਣ ਲੱਗਿਆ ਸੀ ਕਿ ਜਿੱਦੇ ਗੁਰੂ ਘਰ ਦੇ ਵੱਲ, ਜਿਹੜਾ ਹੁਣ ਵਕੀਲ ਬਣਿਆ ਖੜਿਆ ਸੀ ਸਰਕਾਰ ਦਾ, ਉਹ ਕਹਿ ਰਿਹਾ ਸੀ ਉੱਥੇ ਕਿ ਜਿੱਦੇ ਕੋਈ ਬਿਪਤਾ ਪਈ, ਮੈਂ 1.25 ਮਣ ਦਾ ਖੰਡਾ ਲੈ ਕੇ ਆਉਂਗਾ। ਤੇ ਜਿੱਦੇ ਬਿਪਤਾ ਪਈ, ਉਹਦੇ ਬਹੁਜਨ ਸਮਾਜ ਪਾਰਟੀ ਦੇ ਜੁਝਾਰੂ ਸਾਥੀ ਮੈਦਾਨ ਦੇ ਵਿੱਚ, ਬਹੁਜਨ ਸਮਾਜ ਪਾਰਟੀ ਖੜੀ, ਉਹਦਾ ਨਾ ਖੰਡਾ ਥਿਆਇਆ, ਨਾ ਖੰਡੇ ਵਾਲਾ ਥਿਆਇਆ। ਦੱਸੋ, ਪਤਾ ਕਿ ਨਹੀਂ ਪਤਾ? ਹੱਥ ਖੜੇ ਕਰਕੇ।
ਤਾਂ ਇਹੋ ਜਿਹੇ ਭਰੂਪੀਆਂ ਤੋਂ ਸਾਵਧਾਨ ਵੀ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਜੇ ਸਤਿਗੁਰ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਜੇ ਕਿਤੇ ਕਰੀਮਪੁਰੀ ਸਾਹਿਬ, ਨਛੱਤਰਪਾਲ ਜੀ, ਸਾਰੀ ਗੱਜ ਕੇ ਸਮੁੱਚੀ ਬਹੁਜਨ ਸਮਾਜ ਪਾਰਟੀ ਇੱਕ ਖੁਰਾਲਗੜ੍ਹ ਜੀ ਸਾਹਿਬ ਤੋਂ ਇੱਕ ਯਾਤਰਾ ਦੇ ਨਾਲ ਸਰਕਾਰ ਦੇ ਉੱਤੇ ਪ੍ਰੈਸ਼ਰ ਨਾ ਪਾਉਂਦੇ ਤਾਂ ਕੋਈ ਕੰਧਾਂ ਕੁੰਧਾਂ ਨਹੀਂ ਬਣਨੀਆਂ ਸੀ। ਸਾਡੀ ਇਤਿਹਾਸਕ ਜਗ੍ਹਾ ਜਿਵੇਂ ਤੁਗਲਕਾਬਾਦ ਦੇ ਵਿੱਚ ਗਈ ਆ, ਇਹ ਵੀ ਚਲੀ ਜਾਣੀ ਸੀ। ਮੈਂ ਤੁਹਾਨੂੰ ਕਹਿਣਾ ਚਾਹਣਾ ਕਿ ਸਰਕਾਰ ਹੱਥਕੰਡੇ ਅਪਣਾਉਂਦੀ ਆ, ਇੱਕ ਭਰੂਪੀਆ ਨਹੀਂ, ਉਹ 50 ਭਰੂਪੀਏ ਹੋਰ ਪੈਦਾ ਕਰ ਸਕਦੀ ਆ। ਸੁਚੇਤ ਹੋ ਜਾਓ, ਆਓ ਡਟੋ। 2027 ਦੇ ਵਿੱਚ ਜਿੱਦਾਂ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਸੰਘਰਸ਼ ਉਲੀਕਦੇ ਨੇ, ਵੱਡੇ ਇਕੱਠੇ ਹੋ ਕੇ, ਕਿਉਂਕਿ ਅੱਜ ਦੇਸ਼ ਦੇ ਵਿੱਚ ਛੱਡੋ, ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਆ, ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ। ਜਿਹੜਾ ਸਰਕਾਰ ਦੇ ਖਿਲਾਫ ਬੋਲਦਾ, ਪਹਿਲਾਂ ਪਰਚੇ, ਫਿਰ ਡਰਾਉਣ ਦਾ ਕੰਮ। ਜੇ ਪਰਚਿਆਂ ਤੋਂ ਨਾ ਡਰੀਏ, ਨਾ ਉਹਨਾਂ ਦੇ ਦਬਾਅ ਡਰ ਦੇ ਵਿੱਚ ਆਈਏ, ਫਿਰ ਗੋਲੀ ਦੇਣ ਦਾ ਕੰਮ ਕਰਦੇ ਨੇ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸਭ ਸ਼੍ਰੀ ਕਾਂਸ਼ੀ ਰਾਮ ਦੇ ਬੱਚੇ ਆ, ਸਭ ਸ਼੍ਰੀ ਕਾਂਸ਼ੀ ਰਾਮ ਤੋਂ ਸਿੱਖੇ ਹੋਏ ਆ। ਅਸੀਂ ਇੱਟ ਦਾ ਜਵਾਬ 2027 ਦੇ ਵਿੱਚ ਪੱਥਰ ਨਾਲ ਦੇ ਕੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਵਾਂਗੇ। ਇੰਨੀਆਂ ਗੱਲਾਂ ਕਰਦਾ ਰਜ਼ਾ ਲੈਣਾ। ਆਓ ਸਾਰੇ ਰਲ ਕੇ ਫਿਰ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਆਵਾਜ਼ ਨਹੀਂ ਆ ਰਹੀ ਖੁੱਲ੍ਹ ਕੇ ਸਤਿਕਾਰਯੋਗ ਸਾਥੀਓ।
ਜੈ ਭਾਰਤ।
ਜੈ ਭੀਮ, ਜੈ ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਭੈਣ ਕੁਮਾਰੀ ਮਾਇਆਵਤੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਰੀਮਪੁਰੀ ਸਾਹਿਬ ਸੰਘਰਸ਼ ਕਰੋ।
हम तुम्हारे साथ हैं।
ਧੰਨਵਾਦ ਜੀ।